ਵਾਹਿਗੁਰੂ ਜੀ ਕੀ ਫਤਿਹ। ਕੁਦਰਤ ਕੇ ਸਭ ਬੰਦੇ, ਆਤਮ ਰਸ ਕੀਰਤਨ ਸਮਾਗਮ, ਜੋ ਕਿ 15 ਜੁਲਾਈ ਨੂੰ ਗੁਰਦੁਆਰਾ ਤਪ ਸਥਾਨ ਸੰਗਤਪੁਰਾ ਬਥਵਾਲਾ ਵਿਖੇ ਕਰਵਾਇਆ ਜਾ ਰਿਹਾ। ਔਰ ਮੈਂ ਗੁਰਦਾਸਪੁਰ ਦੀ ਸਾਰੀ ਹੀ ਸੰਗਤ ਨੂੰ ਇਹ ਅਪੀਲ ਕਰਨ ਵਾਸਤੇ ਵੀਡੀਓ ਦੇ ਰਾਹੀਂ ਆਪ ਜੀ ਨੂੰ ਸੱਦਾ ਭੇਜ ਰਿਹਾ ਕਿ ਤੁਸੀਂ ਇਸ ਕੀਰਤਨ ਸਮਾਗਮ ਦੇ ਵਿੱਚ ਵੱਧ ਚੜ੍ਹ ਕੇ ਪਹੁੰਚੋ। ਜੋ ਵੀ ਸ਼ਖਸ ਇਸ ਸਾਡੀ ਵੀਡੀਓ ਨੂੰ ਵੇਖੇ, ਉਹ ਆਪ ਤੇ ਪਹੁੰਚਣ ਦੀ ਕੋਸ਼ਿਸ਼ ਕਰੇ, ਨਾਲ ਆਪਣੇ ਪਰਿਵਾਰ ਨੂੰ ਤੇ ਆਪਣੇ ਰਿਸ਼ਤੇਦਾਰਾਂ, ਸੱਜਣਾਂ ਮਿੱਤਰਾਂ ਨੂੰ ਵੀ ਉੱਥੇ ਆਉਣ ਵਾਸਤੇ ਸੱਦਾ ਸੁਨੇਹਾ ਜ਼ਰੂਰ ਦੇਵੇ। ਔਰ ਕੁਦਰਤ ਕੇ ਸਭ ਬੰਦੇ, ਇਸ ਦਾ ਇੱਕ ਮਤਲਬ ਇਹ ਆ ਕਿ ਅਸੀਂ ਜਿੰਨੇ ਵੀ ਧਰਤੀ ਦੇ ਉੱਤੇ ਇਨਸਾਨ ਆ, ਸਾਰੇ ਹੀ ਇੱਕ ਧਰਮ ਦੇ ਵਿੱਚ ਇਕੱਠੇ ਹੋਈਏ, ਸਾਰੇ ਇੱਕ ਮੁੱਠਤਾ ਦੇ ਨਾਲ ਹੋ ਕੇ ਬੈਠੇ, ਆਪਣੇ ਭਾਈਚਾਰੇ ਨੂੰ ਕਾਇਮ ਕਰੀਏ ਤੇ ਆਪਣੀ ਕੁਦਰਤ ਦੇ ਵਿੱਚ ਨਾਲ ਰਲ ਕੇ ਚੱਲੀਏ, ਸਾਰੇ ਇਕੱਠੇ ਹੋ ਕੇ ਇੱਕ ਮੁੱਠ ਚੱਲੀਏ। ਔਰ ਸਾਰੇ ਹੀ ਧਰਮਾਂ ਦੇ ਲੋਕ ਇੱਕ ਸਥਾਨ ਦੇ ਉੱਪਰ ਇਕੱਠੇ ਹੋ ਕੇ ਇਕੱਠੇ ਸਾਰੇ ਕਿਸੇ ਵੀ ਧਾਰਮਿਕ ਸਮਾਗਮ ਨੂੰ ਮਨਾਇਆ ਕਰੀਏ। ਔਰ ਇਸ ਸਮਾਗਮ ਦੀ, ਜੋ ਕੱਲ੍ਹ ਦੇ ਸਮਾਗਮ ਦੇ ਮੁੱਖ ਪ੍ਰਬੰਧਕ ਸੰਤ ਬਾਬਾ ਸਤਿੰਦਰ ਸਿੰਘ ਜੀ, ਜੋ ਮੁੱਖ ਸੇਵਾਦਾਰ ਵੀ ਨੇ, ਮੁੱਖ ਪ੍ਰਬੰਧਕ ਵੀ ਨੇ ਗੁਰਦੁਆਰਾ ਤਪ ਸਥਾਨ ਸੰਗਤਪੁਰਾ ਬਥਵਾਲਾ ਜੀ ਦੇ, ਔਰ ਭਾਈ ਗੁਰਦੇਵ ਸਿੰਘ ਕੋਹਾੜਕਾ ਜੀ, ਹਜੂਰੀ ਰਾਗੀ ਦਰਬਾਰ ਸਾਹਿਬ, ਜਿਨ੍ਹਾਂ ਨੇ ਇਹ ਲਹਿਰ ਚਲਾਈ ਆ ਕੁਦਰਤ ਕੇ ਸਭ ਬੰਦੇ, ਜੋ ਪਿੰਡ-ਪਿੰਡ ਲੈ ਕੇ, ਸ਼ਹਿਰ-ਸ਼ਹਿਰ, ਦੁਨੀਆ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਵੀ ਲੈ ਕੇ ਜਾ ਰਹੇ, ਇੱਕ ਕੋਸ਼ਿਸ਼ ਕਰ ਰਹੇ ਨੇ। ਔਰ ਨਾਲ ਉਹਨਾਂ ਦੇ ਭਾਈ ਗੁਰਸਾਗਰ ਸਿੰਘ ਜੀ, ਕਥਾਵਾਚਕ ਭਾਈ ਵਰਿਆਮ ਸਿੰਘ ਜੀ ਔਰ ਹੋਰ ਵੀ ਤਿੰਨ ਪਹਿਰੇ ਦੇ ਸਿੰਘ ਦਰਬਾਰ ਸਾਹਿਬ ਤੋਂ ਖਾਸ ਕਰਕੇ ਸੰਗਤ ਦੇ ਦਰਸ਼ਨ ਵਾਸਤੇ, ਬਾਣੀ ਦੇ ਨਾਲ ਜੋੜਨ ਵਾਸਤੇ ਪਹੁੰਚ ਰਹੇ ਨੇ। ਤੋ ਜਿਸ ਦਾ ਸਮਾਂ ਕੱਲ੍ਹ ਸ਼ਾਮੀਂ ਰਹਿਰਾਸ ਦੀ ਆਰੰਭਤਾ ਤੋਂ ਲੈ ਕੇ ਤਕਰੀਬਨ ਸ਼ਾਮ 6 ਤੋਂ 6:30 ਵਜੇ ਤੋਂ ਲੈ ਕੇ ਰਾਤ ਸਮਾਪਤੀ ਤੱਕ 9 ਕੁ ਵਜੇ ਤੱਕ ਕੋਸ਼ਿਸ਼ ਕਰਾਂਗੇ ਕਿ ਸਮਾਪਤੀ ਹੋ ਜਾਏਗੀ। ਪਰ ਜਿਸ ਤਰ੍ਹਾਂ ਸੰਗਤ ਦਾ ਸਹਿਯੋਗ ਹੋਵੇਗਾ, ਜਿੰਨੀ ਸੰਗਤ ਜੁੜ ਕੇ ਬੈਠੇਗੀ, ਸਮਾਂ ਉਸ ਤਰ੍ਹਾਂ ਲੰਬਾ ਵੱਧ ਵੀ ਸਕਦਾ ਆ। ਸੋ ਮੈਂ ਅਪੀਲ ਕਰਦਾ ਆ ਇੱਕ ਵਾਰੀ ਫੇਰ ਕਿ 15 ਜੁਲਾਈ ਕੱਲ੍ਹ ਸ਼ਾਮ ਨੂੰ ਗੁਰਦੁਆਰਾ ਤਪ ਸਥਾਨ ਸੰਗਤਪੁਰਾ ਬਥਵਾਲਾ, ਔਰ ਜੋ ਸਮਾਂ ਹੈਗਾ ਸ਼ਾਮ ਰਹਿਰਾਸ ਤੋਂ ਲੈ ਕੇ ਤਕਰੀਬਨ ਰਾਤ 9 ਵਜੇ ਤੱਕ। ਔਰ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਵੀ ਇੱਕ ਨੌਜਵਾਨਾਂ ਵੱਲੋਂ ਉਪਰਾਲਾ ਗੁਰਦਾਸਪੁਰ ਦਿਆਂ ਨੇ ਕੀਤਾ ਆ, ਔਰ ਤੁਸੀਂ ਸੰਗਤ ਉਹਨਾਂ ਨੂੰ ਵੱਧ ਚੜ੍ਹ ਕੇ ਪਹੁੰਚ ਕੇ ਉਹਨਾਂ ਦਾ ਜੋਸ਼ ਵਧਾਓ ਤੇ ਅੱਗੇ ਵੀ ਇਦਾਂ ਦੇ ਕੀਤੇ ਕਾਰਜਾਂ ਵਾਸਤੇ ਉਹਨਾਂ ਨੂੰ ਹੌਸਲਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।